ਬਾਈ ਆਹ ਗੱਡੀ ਆ ਜੀ ਮੋਗੇ ਜ਼ਿਲ੍ਹੇ ਦੀ ਯੂਨੀਅਨ, ਨਿਹਾਲ ਸਿੰਘ ਵਾਲਾ ਯੂਨੀਅਨ ਆ, ਟਰੱਕ ਯੂਨੀਅਨ। ਇਹ ਗੱਡੀ ਪਲਟੀ ਆ ਬਾਈ ਜੀ। ਇਹ ਇਹ ਜਮਾਂ ਚੈਸੀ ਦੋਨੇ ਪਾਸੋਂ ਦੀ, ਡਰਾਈਵਰ ਸਾਈਡੋਂ, ਕਨੈਕਟਰ ਸਾਈਡੋਂ ਫੈਲਡ ਹੋ ਗਈ, ਵਿੰਗੀ ਹੋ ਗਈ ਜੀ, ਕੂਹਣੀ ਮੋੜ ਬਣ ਗਿਆ ਵਿੱਚ ਚੈਸੀ 'ਚ। ਬਾਕੀ ਬਾਈ ਨੂੰ ਪੁੱਛਦੇ ਆ ਕੀ ਗੱਲਬਾਤ ਆ, ਕਿੱਥੋਂ ਆਇਆ, ਕਿੱਥੇ ਚੱਲਿਆ ਬਾਈ, ਕੀ ਸਮਾਚਾਰ ਆ। ਹਾਂ ਬਾਈ ਜੀ, ਕਿੱਧਰ ਨੂੰ ਚੱਲੇ ਸੀ, ਕਿੱਥੋਂ ਆਏ ਸੀ ਬਾਈ ਭਰ ਕੇ ਗੱਡੀ ਤੁਸੀਂ ਜੀ? ਕੀ ਮਾਲ ਸੀਗਾ ਜੀ ਇਹ?
ਬਾਈ ਜੀ, ਪਹਿਲਾਂ ਤਾਂ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਬਾਈ ਜੀ ਆਇਆ ਸੀ ਬਾਘਾ ਪੁਰਾਣਾ, ਗੱਡੀ ਆ ਨਿਹਾਲ ਸਿੰਘ ਵਾਲਾ ਯੂਨੀਅਨ ਦੀ ਜੀ। ਮੈਂ ਆਇਆ ਸੀ ਮੋਗਾ ਜ਼ਿਲ੍ਹਾ ਪੈਂਦਾ ਸਾਨੂੰ ਨਿਹਾਲ ਸਿੰਘ ਵਾਲਾ। ਮੈਂ ਤੁਰਿਆ ਸੀ ਜੀ ਐਤਵਾਰ ਤੋਂ ਇੱਕ ਦਿਨ ਪਹਿਲਾਂ, ਬਾਰਾਂ ਵਜੇ ਗੱਡੀ ਭਰੀ ਸੀ ਜੀ। ਵਪਾਰੀ ਨੇ ਫੋਨ ਕਰ ਕਰਕੇ ਬਾਈ ਜੀ ਐਸੀ ਦੀ ਤੈਸੀ ਕਰਦੀ ਹੈ ਤੇ ਸੁਬਾਹ ਤੇਜ਼ੀ ਦੇ ਵਿੱਚ ਮੂਹਰੇ ਗਾਂ ਆ ਗਈ, ਗੱਡੀ ਮੇਰੀ ਪਲਟ ਗਈ। ਐਦੋਂ ਚਾਰ ਮਹੀਨੇ ਪਹਿਲਾਂ ਪਲਟੀ ਸੀਗੀ ਜੀ। ਉਦੋਂ ਮੇਰੇ ਕੋਲ ਇੱਕ ਦਸ ਟਾਇਰੀ ਗੱਡੀ ਸੀਗੀ ਜੀ ਬਿਨਾਂ ਕਾਗਜ਼ਾਂ ਤੋਂ। ਉਹ ਮੈਂ ਵੇਚ ਕੇ ਮੈਂ ਗੱਡੀ ਦੇ ਟਾਇਰ ਲਵਾਤੇ, ਗੱਡੀ ਦੇ ਕਾਗਜ਼ ਓਕੇ ਕਰਤੇ, ਸਾਰਾ ਕੁਛ ਕਰ ਲਿਆ। ਨੌ ਤਰੀਕ ਨੂੰ ਸੁਬਾਹ ਸਾਢੇ ਪੰਜ ਵਜੇ ਗੱਡੀ ਫਿਰ ਪਲਟ ਗਈ ਜੀ। ਹੁਣ ਵਪਾਰੀ ਆਪਦਾ ਮਾਲ ਚੱਕ ਕੇ ਲੈ ਗਿਆ ਜੀ। ਟਰਾਂਸਪੋਰਟ ਕੋਈ ਸੁਣਵਾਈ ਨਹੀਂ ਕਰਦਾ ਜੀ। ਗੱਡੀ ਪਲਟੀ ਵੀ ਮੈਂ ਹੈਡਰੇ ਨਾਲ ਸਿੱਧੀ ਕਰਾ ਲਈ ਆ ਜੀ। ਦਸ ਹਜ਼ਾਰ ਰੁਪਈਆ ਕੇ ਭਰਾ ਯਾਰ ਮਿੱਤਰ ਤੋਂ ਪਵਾਇਆ, ਗੱਡੀ ਸਿੱਧੀ ਕਰਾ ਲਈ ਹੈ ਜੀ। ਹੁਣ ਕੋਈ ਮੇਰੀ ਸੁਣਵਾਈ ਨਹੀਂ ਜੀ, ਕੋਈ ਇੱਥੇ ਰੋਟੀ ਦਾ ਇੰਤਜ਼ਾਮ ਨਹੀਂ ਜੀ, ਕੋਈ ਇੱਥੇ ਚਾਹ ਦਾ ਇੰਤਜ਼ਾਮ ਜੀ ਨਹੀਂ।
ਕਿੱਥੋਂ ਦਾ
ਮੈਂ ਰਾਤ ਬੜੀ ਮੁਸ਼ਕਲ ਨਾਲ ਕੱਢੀ ਹੈ। ਇੱਥੇ ਕੋਈ ਆਲੇ ਦੁਆਲੇ ਘਰ ਨਹੀਂ ਹੈ, ਨਾ ਕੋਈ ਹੋਟਲ ਆ, ਨਾ ਕੋਈ ਘਰ। ਹੁਣ ਮੇਰਾ ਤਾਂ ਤਿਹੱਤਰ ਹਜ਼ਾਰ ਰੁਪਈਆ ਭਾੜਾ ਬਣਦਾ ਸੀ ਜੀ, ਇੱਕੀ ਹਜ਼ਾਰ ਰੁਪਈਆ ਐਡਵਾਂਸ ਲਿਆ ਵਾ ਜੀ ਮੇਰਾ। ਹੁਣ ਵਪਾਰੀ ਆਪਦਾ ਮਾਲ ਚੱਕ ਕੇ ਲੈ ਗਿਆ ਪਲਟੀ ਕਰਕੇ। ਮਾਲ ਬਿਲਕੁਲ ਸੇਫ ਸੀ। ਗੱਡੀ ਮੇਰੀ ਖਤਮ ਹੋ ਚੁੱਕੀ ਹੈ ਜੀ। ਸਾਢੇ ਚਾਰ ਤੋਂ ਪੰਜ ਲੱਖ ਰੁਪਈਆ ਖਰਚਾ, ਗੱਡੀ ਦੀ ਚਾਸੀ ਵਿੰਗੀ ਹੋ ਗਈ ਹੈ ਜੀ। ਗੱਡੀ ਦਾ ਸਾਰਾ ਕੰਮ ਹੋਣ ਵਾਲਾ। ਹੁਣ ਮੇਰੇ ਕੋਲੇ ਜੀ ਪਿੰਡ ਜਾਣ ਨੂੰ ਨਾ ਤਾਂ ਮੇਰੇ ਕੋਲੇ ਤੇਲ ਆ ਜੀ, ਨਾ ਮੇਰੇ ਕੋਲੇ ਕੋਈ ਪੈਸਾ। ਹੁਣ ਟਰਾਂਸਪੋਰਟ ਨੂੰ ਫੋਨ ਲਾਈਦਾ, ਉਹ ਕਹਿੰਦਾ ਵਪਾਰੀ ਨਾਲ ਗੱਲ ਕਰ। ਵਪਾਰੀ ਨੂੰ ਫੋਨ ਲਾਈਦਾ, ਉਹ ਕਹਿੰਦਾ ਟਰਾਂਸਪੋਰਟ ਨਾਲ ਗੱਲ ਕਰ।
ਬਾਈ ਆਪਣਾ connect number, Google Pay number ਕਿਹੜਾ ਜੀ?
ਅਠਾਨਵੇਂ ਸੱਤ ਛਿਆਹਠ ਚੁਰਾਨਵੇਂ ਛੇ ਛਿਆਨਵੇਂ ਜੀ, ਇਹ 'ਤੇ ਮੇਰਾ ਗੂਗਲ ਪੇ ਚੱਲਦਾ ਜੀ।
ਦੁਬਾਰਾ ਫਿਰ ਬੋਲ ਦਿਓ ਨੰਬਰ।
ਟਰਾਂ ਅਠਾਨਵੇਂ ਸੱਤ ਛਿਆਹਠ ਚੁਰਾਨਵੇਂ ਛੇ ਛਿਆਨਵੇਂ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਟਰਾਂਸਪੋਰਟ ਵੀਰਾਂ ਨੂੰ, ਡਰਾਈਵਰ ਵੀਰਾਂ ਨੂੰ ਅਤੇ ਮਾਲਕ ਵੀਰਾਂ ਨੂੰ, ਸਾਰੇ ਯੂਨੀਅਨ ਵੀਰਾਂ ਨੂੰ, ਮੇਰੀ ਜਿੰਨੀ ਵੀ ਹੋ ਸਕਦੀ ਹੈ ਘੱਟ ਤੋਂ ਘੱਟ ਵੱਧ ਤੋਂ ਵੱਧ ਜੀ ਮੇਰੀ ਗੱਡੀ ਲੋਡ ਕਰਾਉਣ ਤੱਕ ਮਦਦ ਕਰੀ ਜਾਵੇ।
ਚਲੋ
ਮੇਰੀ ਗੱਡੀ ਕੋਈ ਲੋਡ ਕਰਾ ਕੇ ਦਿੱਤੀ ਜਾਵੇ, ਮੈਂ ਕੁਛ ਨਹੀਂ ਭਾਲਦਾ ਜੀ। ਮੇਰੇ ਕੋਲ ਕੋਈ ਪੈਸਾ।
ਹੁਣ ਜਿਹੜੀ ਕਰੇਨ, ਹੁਣ ਜਿਹੜੇ ਕਰੇਨ ਪੁੱਛੀ ਤੁਸੀਂ, ਕਰੇਨ ਦੇ ਕਿੰਨਾ ਖਰਚਾ ਮੰਗਿਆ ਕਰੇਨ ਨੇ ਪੰਜਾਬ ਲੈ ਕੇ ਜਾਂਦਾ ਗੱਡੀ?
ਕਰੇਨ ਨੇ ਮੰਗਿਆ ਜੀ ਤੀਹ ਰੁਪਈਏ ਕਿਲੋਮੀਟਰ ਦੇ, ਅੱਠ ਸੌ ਕਿਲੋਮੀਟਰ ਗੱਡੀ ਇੱਕ ਸਾਈਡ ਚੱਲੂਗੀ ਜੀ ਉਹ ਕਹਿੰਦੇ।
ਅੜਤਾਲੀ ਹਜ਼ਾਰ ਰੁਪਈਆ ਬਣਦਾ ਜੀ। ਅੜਤਾਲੀ ਹਜ਼ਾਰ ਰੁਪਈਆ ਮੇਰੇ ਕੋਲੇ ਪਾੜਾ ਤੋਂ ਮੇਰਾ ਮਿਲਿਆ ਨਹੀਂ ਜੀ। ਅੜਤਾਲੀ ਹਜ਼ਾਰ ਰੁਪਈਆ ਮੈਂ ਕੱਲ੍ਹ ਦਾ ਨੌ ਤਰੀਕ ਨੂੰ ਗੱਡੀ ਡਿੱਗੀ ਸੀ, ਕੱਲ੍ਹ ਮੈਂ ਰਾਤ ਨੂੰ ਬਾਰਾਂ ਵਜੇ ਸਿੱਧੀ ਕਰ ਲਈ ਜੀ। ਹੁਣ ਮੇਰੇ ਕੋਲੇ ਨਾ ਤਾਂ ਜਾਣ ਨੂੰ ਪੈਸੇ ਆ ਜੀ, ਨਾ ਮੇਰੇ ਕੋਲ ਰੋਟੀ ਖਾਣ ਨੂੰ ਪੈਸੇ ਆ। ਹੁਣ ਮੈਂ ਬੜਾ ਪਰੇਸ਼ਾਨ ਆ ਜੀ ਵੀ ਮੈਂ ਕਰਾਂ ਤੇ ਕੀ ਕਰਾਂ।
ਚਲੋ ਬਾਈ ਨੂੰ ਗੱਡੀ ਦਿਖਾਈਏ।
ਕਿਸ਼ਤ ਵਾਲੀ ਗੱਡੀ ਆ ਜੀ, ਕਿਸ਼ਤਾਂ ਵਾਲੇ ਨੂੰ ਮੈਂ ਫੋਨ ਲਾਇਆ ਸੀ, ਉਹ ਕਹਿੰਦਾ ਵੀਰੇ ਕੋਈ ਗੱਲ ਨਹੀਂ, ਤੂੰ ਗੱਡੀ ਦਾ ਕੰਮ ਕਰਾ, ਦੋ ਚਾਰ ਦਿਨ ਠਹਿਰ ਕੇ ਕਿਸ਼ਤ ਭਰ। ਉਹ ਦੋ ਦਿਨ ਸਾਰ ਲੈਣਗੇ, ਚਾਰ ਦਿਨ ਸਾਰ ਲੈਣਗੇ, ਹਫ਼ਤਾ ਸਾਰ ਲੈਣਗੇ ਜੀ। ਕਿਸ਼ਤਾਂ ਮੰਗਣਗੇ ਜੀ। ਗੱਡੀ ਘੱਟ ਤੋਂ ਘੱਟ ਜੀ ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਮੇਰੀ ਤਿਆਰ ਨਹੀਂ ਹੁੰਦੀ।
ਗੱਡੀ ਨਾ ਗੱਡੀ ਦਿਖਾਈਏ ਕਿੱਥੇ ਉਹ ਕਰੈਕ ਆਪਣੀ ਕਿਸੇ ਉਹ ਸਕਾਨੀ ਗਈ ਗੱਡੀ।
ਹਾਂਜੀ,
ਜੈਸੀ ਦਿਖਾਓ ਦੋਨੇ ਸਾਈਡਾਂ ਤੋਂ।
ਆ ਮੇਰੀ ਗੱਡੀ ਆ ਜੀ, ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਇੱਥੋਂ ਜੁਆਇੰਟ ਹੋ ਗਈ ਇੱਕ ਤਾਂ ਇੱਥੋਂ ਗਲੀ ਜੀ।
ਇੱਥੋਂ ਕਰੈਕ ਹੋ ਗਈ ਜੀ ਚਾਸੀ, ਇੱਕ ਮੂਹਰਿਓਂ ਇੱਥੋਂ ਕਰੈਕ ਹੋ ਗਈ ਹੈ ਜੀ।
ਆਹ ਟੈਂਕੀ ਕੋਲ ਅੰਦਰ ਵੜ ਗਈ।
ਠੀਕ ਹੈ ਨਾ ਜੀ।
ਆਹ ਡੀਜ਼ਲ ਟੈਂਕੀ ਦੇ ਅੰਦਰ ਵੜ ਗਈ।
ਆਹ ਮੇਰੀ ਗੱਡੀ ਹੈ, ਕੱਲ੍ਹ ਦੀ ਰੋਡ ਤੇ ਖੜੀ ਹੈ, ਕੋਈ ਵੀ ਆਲੇ ਦਾਲੇ ਕੋਈ ਘਰ ਕੋਈ ਹੋਟਲ ਹੈ ਨਹੀਂ ਗਾ ਜੀ।
ਉਧਰਲੇ ਪਾਸੇ ਉਧਰਲੇ ਪਾਸੇ ਦਿਖਾ ਦੇ,
ਇੱਥੇ ਗੱਡੀ ਡਿੱਗੀ ਆ ਜੀ। ਆਹ ਮੇਰੀ ਗੱਡੀ ਆ ਜੀ।
ਜਗ੍ਹਾ ਦਿਖਾ ਦੇ ਫੋਟੋ ਦੀ।
ਹਾਂ, ਆਹ ਮੇਰੀ ਗੱਡੀ ਦਾ ਨੁਕਸਾਨ ਆ ਜੀ, ਬਿਲਕੁਲ ਗੱਡੀ ਖਤਮ ਹੋ ਗਈ ਹੈ ਜੀ। ਮੈਂ ਬੜਾ ਪਰੇਸ਼ਾਨ ਹੂੰ ਜੀ। ਇੱਥੇ ਗੱਡੀ ਡਿੱਗੀ ਹੈ ਜੀ।
ਉਹ ਕਾਨੂੰਨ
ਆਹ ਦੇਖੋ ਜੀ ਗੱਡੀ ਬਿਲਕੁਲ। ਮੇਰੀ ਐਨਕੁਆਰੀ ਐਨਕੁਆਰੀ ਮੇਰੀ ਕਰਕੇ ਫੇਰ ਪੈਸਾ ਜੋ ਮਦਦ ਕਰਨੀ ਹੈ ਕਿ ਵੀਰ ਭਰਾ ਨੇ ਸ਼ੱਕ ਦੀ। ਮੇਰੀ ਟਰੱਕ ਯੂਨੀਅਨ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਮੈਂ। ਮੇਰੀ ਜਿੰਨੀ ਕੁ ਹੋ ਸਕਦੀ ਹੈ ਮੇਰੀ ਗੱਡੀ ਪਿੰਡ ਲਿਜਾਣ ਤੋਂ ਕੋਈ ਹੈਲਪ ਕਰੀ ਜਾਵੇ ਅਤੇ ਮੈਂ ਪਿੰਡ ਪਹੁੰਚ ਸਕਾਂ ਅਤੇ ਮੈਂ ਉੱਥੇ ਕੋਈ ਜਾ ਕੇ ਵੀਰ ਭਰਾ ਦੀ ਮਿਹਨਤ ਸਵਾ ਕਰਕੇ ਮੈਂ ਗੱਡੀ ਤਿਆਰ ਕਰਾ ਲੂੰਗਾ ਜੀ। ਮੈਨੂੰ ਇਕੱਲਾ ਜਾਣ ਦਾ ਹੀ ਤੇਲ ਹੀ ਤੇਲ ਜੋਗੇ ਪੈਸੇ ਦਿੱਤੇ ਜਾਣ ਜੀ। ਟਰਾਂਸਪੋਰਟ ਮੇਰਾ ਫੋਨ ਨਹੀਂ ਚੱਕਦਾ, ਨਾ ਮੇਰਾ ਵਪਾਰੀ ਫੋਨ ਚੱਕਦਾ ਜੀ। ਆਹ ਬਿਲਕੁਲ ਗੱਡੀ ਡੈਮੇਜ ਹੋ ਚੁੱਕੀ ਹੈ ਜੀ।
ਬਹੁਤ ਲੰਮੀ।
ਠੀਕ ਹੈ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੋਈ ਆ ਵੀਰ ਭਰਾ ਨੂੰ ਕਿ ਮੈਨੂੰ ਆਹ ਸਾਰੀ ਚਾਸੀ ਵਿੰਗੀ ਹੋ ਗਈ ਹੈ ਜੀ। ਆਹ ਦੇਖੋ ਜੀ, ਆਹ ਮੇਰੀ ਗੱਡੀ ਹੈ ਜੀ। ਆਹ ਦੇਖ ਲਓ ਜੀ, ਆਹ ਮੇਰਾ ਗੱਡੀ ਨੰਬਰ ਆ ਜੀ। ਆਹ ਮੇਰੀ ਗੱਡੀ ਹੈ ਜੀ। ਪਹਿਲਾਂ ਮੈਂ ਆਹ ਟਾਇਰ ਲਾ ਕੇ ਹਟਿਆ ਜੀ ਗੱਡੀ ਵੇਚ ਕੇ ਇੱਕ। ਹੁਣ ਮੇਰੀ ਪੰਜ ਮਹੀਨੇ ਤੋਂ ਪਹਿਲਾਂ ਪਲਟ ਗਈ ਸੀ ਜੀ ਸਿਆਲਾਂ 'ਚ। ਇੱਥੇ ਗੱਡੀ ਡਿੱਗੀ ਆ ਜੀ ਨੌ ਤਰੀਕ ਸੁਬਾਹ ਪੰਜ ਵੱਜ ਕੇ ਚਾਲੀ ਮਿੰਟ 'ਤੇ ਪਲਟੀ ਆ।
ਸਾਡੇ ਸੱਟ ਫੇਟ ਕਿਤੇ ਨਹੀਂ ਜੀ। ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਇੰਨੀ ਕੁ ਕਿਰਪਾ ਵੀ ਸਾਡੇ ਝਰੀਟ ਵੀ ਨਹੀਂ ਆਈ, ਪਰ ਗੱਡੀ ਮੇਰੀ ਬਿਲਕੁਲ ਖਤਮ ਹੋ ਚੁੱਕੀ ਆ। ਮੈਂ ਬੜਾ ਪਰੇਸ਼ਾਨ ਆ। ਅੱਜ ਵੀ ਮੇਰਾ ਕੋਈ ਹੱਲ ਨਹੀਂ ਹੋਇਆ ਜੀ। ਕੋਈ ਵਪਾਰੀ ਨੇ ਫੋਨ ਨਹੀਂ ਚੱਕਿਆ। ਇੱਥੋਂ ਗੱਡੀ ਡਿੱਗੀ ਆ ਜੀ, ਇੱਥੋਂ ਇਹਦੇ ਵਿੱਚ ਗੱਡੀ ਡਿੱਗੀ। ਆ ਬਾਈ ਗੱਡੀ ਆ ਨਿਹਾਲ ਸਿੰਘ ਵਾਲੇ ਦੀ ਮੇਰੀ ਬਾਈ, ਪੀ ਬੀ ਦਸ ਡਬਲ ਐਫ ਪੱਚੀ ਅਠੱਤੀ। ਅੱਜ ਤੋਂ ਬਾਈ ਪੰਜ ਮਹੀਨੇ ਪਹਿਲਾਂ ਪਲਟ ਗਈ ਸੀ। ਉਦੋਂ ਮੇਰੇ ਕੋਲ ਗੱਡੀ ਸੀਗੀ ਬਾਈ ਦਸ ਚੱਕੀ। ਦਸ ਚੱਕੀ ਵੇਚ ਕੇ ਬਾਈ ਮੈਂ ਕੰਮ ਧੰਦਾ ਕਰਾ ਲਿਆ। ਆਹ ਪਲਟੀ ਹੋਈ ਜਾਂਦਾ ਮਾਲ। ਬਹੁਤ ਪਰੇਸ਼ਾਨ ਆ ਬਾਈ ਮੈਂ। ਮੇਰੀ ਟਰਾਂਸਪੋਰਟ ਵੀਰਾਂ ਨੂੰ, ਡਰਾਈਵਰ ਵੀਰਾਂ ਨੂੰ, ਮਾਲਕ ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹੀ ਥੋੜ੍ਹੀ ਸਹਾਇਤਾ ਕਰੀ ਜਾਓ। ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਛਿਆਹਠ ਚੁਰਾਨਵੇਂ ਛੇ ਛਿਆਨਵੇਂ, ਅਠਾਨਵੇਂ ਸੱਤ ਛਿਆਹਠ ਚੁਰਾਨਵੇਂ ਛੇ ਛਿਆਨਵੇਂ। ਮੰਡੀ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।